ਇਨਸਾਫ ਕਿਹੜੀ ਗੱਲ ਦਾ ਚਾਹੀਦਾ ਹੈ? ਇੱਕ ਬੱਚਾ ਚੜ੍ਹਾਈ ਕਰ ਗਿਆ ਹੈ, ਇੱਕ ਬੱਚਾ ਹਸਪੀਟਲ 'ਚ ਪਿਆ ਹੈ ਮਰਨ ਦੇ ਕਿਨਾਰੇ। ਔਰ ਇਹ 16-16, 17 ਸਾਲ ਦੇ ਬੱਚੇ ਸੀ ਔਰ ਇਹਨਾਂ ਨੂੰ ਮਾਰਨ ਵਾਲੇ ਵੀ 16 ਔਰ 17 ਸਾਲ ਦੇ ਸੀਗੇ। ਹੁਣ ਦੁੱਖ ਦੀ ਗੱਲ ਇਹ ਹੈ ਕਿ ਇੱਕ ਬੱਚੇ ਦਾ ਇਹਦਾ ਗਲਾ ਕੱਟ ਦਿੱਤਾ ਗਿਆ ਤੇ ਜਿਹੜਾ ਹਸਪੀਟਲ 'ਚ ਪਿਆ ਹੈ, ਉਹਦੇ ਅੱਖ 'ਚ ਕਿਰਚ ਮਾਰ ਕੇ ਸਿਰ ਵਿੱਚ ਦੀ ਕੱਢਤੀ। ਜੇ ਤੁਸੀਂ ਉਹ ਫੋਟੋ ਵੇਖ ਲਓ ਤਾਂ ਦਰਦਨਾਕ ਫੋਟੋ ਹੈ, ਵੇਖੀ ਨਹੀਂ ਜਾਂਦੀ। ਬਿਲਕੁਲ। ਹੁਣ ਦੱਸੋ, ਇਹ 16 ਤੇ 17 ਸਾਲ ਦੇ ਬੱਚੇ ਦਾ ਕੰਮ ਹੈ ਕਿ ਐਡੀਆਂ ਐਡੀਆਂ ਕਿਰਚਾਂ ਲੈ ਕੇ ਤੁਰੇ ਫਿਰਨ? ਫੜੇ ਗਏ ਨਹੀਂ ਉਹ। ਕਿਉਂ ਨਹੀਂ ਫੜੇ ਗਏ ਜੀ? ਕਿਉਂਕਿ ਉਹ ਭੱਜ ਗਏ, ਨਾਲ ਹੀ ਉਹਨਾਂ ਦਾ ਪਰਿਵਾਰ ਭੱਜ ਗਿਆ। ਹੈਗੇ ਉਹ ਪ੍ਰਵਾਸੀ ਮਜ਼ਦੂਰ ਨੇ, ਬਲਕਿ ਬਰਾੜ ਸਾਹਿਬ ਨੇ ਦੱਸਿਆ ਕਿ ਸਕ੍ਰੈਪ ਦਾ ਕੰਮ ਕਰਦੇ ਨੇ ਔਰ 24-25 ਸਾਲਾਂ ਤੋਂ ਕਰਦੇ ਨੇ। 24-25 ਸਾਲਾਂ ਤੋਂ ਕੰਮ ਕਰਨ ਵਾਲੇ ਬੰਦੇ ਸਾਰਾ ਕੁਝ ਛੱਡ ਕੇ ਭੱਜ ਗਏ ਤੇ ਉਹਨਾਂ ਦਾ ਪਤਾ ਨਹੀਂ ਲੱਗ ਰਿਹਾ। ਤੇ ਜੇ ਉਹ ਯੂਪੀ, ਬਿਹਾਰ ਜਾਂ ਨੇਪਾਲ, ਜਿੱਥੋਂ ਦੇ ਵੀ ਉਹ ਹੈਗੇ ਨੇ, ਉਹ ਚਲੇ ਗਏ, ਤਾਂ ਮੈਨੂੰ ਦੱਸੋ ਪੁਲਿਸ ਕੀ ਕਰੂਗੀ? ਜਿਹਦਾ ਅਸੀਂ ਕਿੰਨੇ ਚਿਰ ਤੋਂ ਗੱਲ ਕਰ ਰਹੇ ਹਾਂ ਕਿ ਇਹ ਲੋਕ ਜੋ ਬਾਹਰੋਂ ਆ ਰਹੇ ਨੇ, ਇਹਨਾਂ ਦੀਆਂ ਤੁਸੀਂ ਵੋਟਾਂ ਵੀ ਬਣਾ ਦਿੰਦੇ ਹੋ, ਤੁਸੀਂ ਇਹਨਾਂ ਦੇ ਆਧਾਰ ਕਾਰਡ ਵੀ ਬਣਾ ਦਿੰਦੇ ਹੋ। ਇਹ ਲੋਕ ਪਿੰਡਾਂ 'ਚ ਆ ਕੇ ਐ ਰਹਿ ਰਹੇ ਨੇ ਔਰ ਫਿਰ ਜਦੋਂ ਜੀ ਕਰਦਾ ਹੈ ਜੁਰਮ ਕਰਕੇ ਭੱਜ ਜਾਂਦੇ ਨੇ। ਇਹ ਕੀ ਹੋ ਰਿਹਾ ਹੈ? ਕੀ ਅਸੀਂ ਹਿਮਾਚਲ ਵਰਗਾ ਕਾਨੂੰਨ ਨਹੀਂ ਬਣਾ ਸਕਦੇ? ਕੀ ਅਸੀਂ ਆਪਦੀ ਰੱਖਿਆ ਲਈ, ਸੁਰੱਖਿਆ ਲਈ ਕੁਝ ਕਰ ਨਹੀਂ ਸਕਦੇ ਕਿ ਐਂ ਹੀ ਹੁੰਦਾ ਰਹੂਗਾ ਸਾਡੇ ਨਾਲ? ਜੇ 24 ਤੋਂ 25 ਸਾਲ ਰਹਿਣ ਵਾਲੇ ਬੰਦੇ ਐਂ ਕਰ ਸਕਦੇ ਨੇ, ਤਾਂ ਜਿਹੜੇ ਸਾਲ 2 ਸਾਲ ਤੋਂ ਰਹਿ ਰਹੇ ਨੇ, ਉਹ ਕੀ ਨਹੀਂ ਕਰਨਗੇ? ਅਸੀਂ ਪਹਿਲਾਂ ਗਏ ਸੀ, ਆਹ ਜਗਤਪੁਰਾ ਪਿੰਡ ਹੈ ਇੱਥੇ, ਉੱਥੇ ਵੀ ਇੱਕ ਹੀ ਰੌਲਾ ਸੀਗਾ, ਉੱਥੇ ਮਸਲਾ ਹੱਲ ਹੋਇਆ, ਅਜੇ ਟੈਂਪਰੇਰੀ ਹੋਇਆ ਸੀ, ਇੱਥੇ ਹੋ ਗਿਆ। ਉਦੋਂ ਪਹਿਲਾਂ ਬਾਬਾ ਜੀ ਹਰੀ ਉੱਥੇ ਇੱਕ ਨਿਹੰਗ ਸਿੰਘ ਦੇ ਵਿਚਾਰਾ ਸ਼ਹੀਦ ਕਰਤਾ ਸੀ ਇਹਨਾਂ ਨੇ, ਉੱਥੋਂ ਜਾ ਕੇ ਅਜੇ ਆਏ ਨਹੀਂ ਸੀ ਤਾਂ ਇੱਥੇ ਆ ਕੇਸ ਹੋ ਗਿਆ। ਔਰ ਅੱਗੇ ਕੀ ਗਰੰਟੀ ਹੈ ਨਹੀਂ ਹੋਊਗਾ? ਇਹ ਕਿਉਂ ਪਈ ਹੋਈ ਹੈ ਲਾਸ਼? ਇਸੇ ਕਰਕੇ ਕਿ ਇਹਦੇ ਬਾਰੇ ਸਰਕਾਰ ਕੋਈ ਆਪਦਾ ਭਰੋਸਾ ਦੇਵੇ ਆ ਕੇ ਕਿ ਅੱਗੇ ਤੋਂ ਇਹ ਨਹੀਂ ਹੋਊਗਾ, ਔਰ ਜਿਨ੍ਹਾਂ ਲੋਕਾਂ ਨੇ ਇਹਨਾਂ ਲੋਕਾਂ ਦੇ ਲਈ ਸਾਈਨ ਕੀਤੇ ਨੇ, ਇਹਨਾਂ ਦੀਆਂ ਵੋਟਾਂ ਬਣਾਈਆਂ, ਇਹਨਾਂ ਦੇ ਆਧਾਰ ਕਾਰਡ ਬਣਾਏ ਨੇ, ਉਹਨਾਂ ਨੂੰ ਕੋਈ ਪਨਿਸ਼ ਕੀਤਾ ਜਾ ਸਕੇ ਤੇ ਇਹ ਬੰਦੇ ਫੜੇ ਜਾ ਸਕਣ। ਇਸ ਕਰਕੇ ਅਸੀਂ ਇੱਥੇ ਬੈਠੇ ਆਂ। ਆ ਬੰਦ ਹੈ ਤੇ ਸਵੇਰ ਵੀ ਅਸੀਂ ਸਾਰਿਆਂ ਨੂੰ ਕਹਾਂਗੇ, ਤੁਹਾਨੂੰ ਜਿਹੜੇ ਵੀ ਸੁਣ ਰਹੇ ਇੱਥੇ ਮੋਹਾਲੀ ਵਾਲੇ ਤੇ ਨੇੜੇ ਤੇੜੇ ਦੇ ਪਿੰਡਾਂ ਵਾਲੇ, ਕਿ ਇੱਥੇ ਪਹੁੰਚੋ। ਅੱਜ ਇਹ ਕਿਰਚ ਕੁੰਬੜਾ ਪਿੰਡ ਦੇ ਕਿਸੇ ਬੱਚੇ ਦੇ ਵੱਜੀ ਹੈ ਨਾ, ਜਾਂ ਦੋਵਾਂ ਦੇ ਵੱਜੀ ਹੈ, ਆ ਕੱਲ੍ਹ ਨੂੰ ਬਿਲਡਿੰਗਾਂ ਵਾਲਿਆਂ ਦੇ ਜਾਂ ਤੁਹਾਡੇ ਵੀ ਵੱਜ ਸਕਦੀ ਹੈ।
ਸੋ ਇਹ ਪੰਜਾਬ ਤੇ ਪੰਜਾਬੀਅਤ ਨੂੰ ਬਚਾਉਣ ਲਈ ਜੇ ਤੁਸੀਂ ਨਹੀਂ ਉੱਠੋਗੇ ਨਾ, ਤਾਂ ਇਹ ਲੀਡਰਾਂ ਨੇ ਨਹੀਂ ਬਚਾਉਣਾ ਪੰਜਾਬ। ਇਹ ਬਰਬਾਦ ਹੋ ਰਿਹਾ ਹੈ, ਚਾਹੇ ਪਾਣੀ ਕਰਕੇ ਹੋਵੇ, ਚਾਹੇ ਪ੍ਰਵਾਸੀਆਂ ਕਰਕੇ ਹੋਵੇ, ਜਾਂ ਸਾਡੇ ਹੋਰ ਜਿੰਨੇ ਵੀ ਮਸਲੇ ਨੇ। ਕੱਲ ਹੀ ਕਹਿ ਲਓ, ਇੱਕ ਫੈਸਲਾ ਹੋਇਆ ਹੈ ਕਿ ਹਰਿਆਣੇ ਨੂੰ ਵਿਧਾਨ ਸਭਾ ਲਈ ਜ਼ਮੀਨ ਦੇ ਦਿੱਤੀ ਜਾਵੇ ਚੰਡੀਗੜ੍ਹ 'ਚ।
ਖਤਰਨਾਕ, ਬਿਲਕੁਲ।
ਮਤਲਬ ਚੰਡੀਗੜ੍ਹ ਤੇ ਪੰਜਾਬ ਦਾ ਹੱਕ ਖਤਮ।
ਖਤਮ।
ਇੱਧਰ ਨੂੰ ਜਾ ਰਹੀ ਹੈ ਗੱਲ, ਔਰ ਤੁਸੀਂ ਬੋਲੋਗੇ ਨਹੀਂ। ਇਹ ਜ਼ਿੰਮੇਵਾਰੀ ਸਾਡੀ ਤਾਂ ਨਹੀਂ ਗੀ। ਚਲੋ ਖੈਰ, ਮੈਂ ਕਾਫੀ ਗੱਲਾਂ ਕਹਿ ਦਿੱਤੀਆਂ, ਪਲੀਜ਼ ਤੁਸੀਂ ਕਹੋ ਪਹਿਲਾਂ ਥੋੜਾ ਜਿਹਾ, ਫਿਰ ਤੁਸੀਂ ਵੀ ਬਰਾੜ ਸਾਹਿਬ। ਅਸੀਂ ਜੋ ਇੱਥੇ ਬੈਠੇ ਆਂ, ਪਲੀਜ਼ ਇਹਨਾਂ ਦੀ ਵੀ ਸੁਣੋ ਔਰ
ਵਾਹਿਗੁਰੂ ਜੀ ਕਾ ਖਾਲਸਾ,
ਇਹਨਾਂ ਲਈ ਕੁਛ ਕਰੋ ਤੁਸੀਂ ਵੀ।
ਲਗਭਗ ਮਾਨ ਸਾਹਿਬ ਨੇ ਸਾਰੀ ਗੱਲ ਜਿਹੜੀ ਆ ਉਹ ਕਹਿ ਦਿੱਤੀ ਆ। ਫਿਰ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹ ਜਿਹੜੀ ਅੱਗ ਬਲੀ ਆ, ਇਹਦਾ ਸੇਕ ਸਾਡੇ ਘਰਾਂ ਨੂੰ ਲੱਗਣਾ ਆ। ਅੱਜ ਜਿਹੜੀ ਅੱਗ ਤੁਹਾਨੂੰ ਬਸੰਤਰ ਨਜ਼ਰ ਆ ਰਹੀ ਆ, ਇਹਦਾ ਸੇਕ ਕੱਲ੍ਹ ਨੂੰ ਤੁਹਾਨੂੰ ਸੇਕਣਾ ਪੈਣਾ ਆ। ਇਹ ਗੱਲ ਯਾਦ ਰੱਖੋ ਕਿ ਆਪਣੇ ਜਵਾਨ ਪੁੱਤਾਂ ਦੀਆਂ ਲਾਸ਼ਾਂ ਨੂੰ ਮੋਢਿਆਂ ਤੇ ਚੁੱਕ ਕੇ ਸਿਵਿਆਂ ਤੱਕ ਲਿਜਾਣਾ ਬਹੁਤ ਔਖੀ ਗੱਲ ਹੈ। ਦੁਨੀਆ ਦਾ ਸਭ ਤੋਂ ਵੱਡਾ ਦੁੱਖ ਹੈ ਕਿ ਪਿਓ ਦੇ ਮੋਢੇ ਤੇ ਪੁੱਤ ਦੀ ਲਾਸ਼ ਜਾਏ। ਤੇ ਇਹ ਗੱਲ ਸਾਡੇ ਨਾਲ ਕੌਣ ਕਰ ਰਹੇ ਨੇ? ਜਿਹੜੇ ਗੈਰ ਪੰਜਾਬੀ ਨੇ। ਅੱਜ ਦੀ ਡੇਟ ਦੇ ਵਿੱਚ ਇੱਥੇ ਹਿੰਦੂ ਭਾਈਚਾਰਾ ਜਿਹੜੇ ਪੰਜਾਬ ਦੇ ਨੇ, ਮੁਸਲਮਾਨ ਭਾਈਚਾਰਾ ਜਿਹੜੇ ਪੰਜਾਬ ਦੇ ਨੇ, ਜਾਂ ਹੋਰ ਵੀ ਜਿੰਨੀਆਂ ਕੌਮਾਂ ਇੱਥੇ, ਜੈਨੀ, ਬੁੱਧ ਜੋ ਵੀ ਰਹਿੰਦਾ ਹੈ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਸਾਂਝੇ ਰੂਪ 'ਚ ਇੱਥੇ ਆਵੋ ਤੇ ਆਪਾਂ ਜਿਹੜੀ ਗੱਲ ਇਹਨਾਂ ਨੇ ਕੀਤੀ ਆ, ਘੱਟੋ ਘੱਟ ਸਾਡੀ ਇਹ ਮੰਗ ਆ, ਸਾਡੇ ਨਾਲ ਬਹਿ ਕੇ ਗੱਲ ਕਰਨ। ਅਸੀਂ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਸਾਨੂੰ ਕਿਸੇ ਦੇ ਆਉਣ ਤੇ ਕੋਈ ਇਤਰਾਜ਼ ਨਹੀਂ ਹੈ, ਪਰ ਜਦੋਂ ਵੀ ਤੁਸੀਂ ਕਿਸੇ ਵਿਆਹ 'ਚ, ਕਿਸੇ ਪ੍ਰੋਗਰਾਮ 'ਚ, ਕਿਸੇ ਘਰ 'ਚ ਜਾਂਦੇ ਹੋ ਤੇ ਉਹਦੇ ਨਿਯਮ ਹੁੰਦੇ ਆ। ਉਹਨਾਂ ਨਿਯਮਾਂ ਦੇ ਤਹਿਤ ਹੀ ਤੁਹਾਨੂੰ ਸਾਰਾ ਕੁਝ ਕਰਨਾ ਪੈਂਦਾ ਹੈ। ਜਦੋਂ ਵੀ ਤੁਸੀਂ, ਇਹ ਕੋਈ ਅਦਰ ਕੰਟਰੀ ਨਹੀਂ ਹੈ। ਲੋਕ ਸਾਨੂੰ ਸਿਆਣੇ ਬੰਦੇ ਜਿਹੜੇ ਬਣਦੇ ਨੇ, ਉਹ ਇਹ ਕਹਿੰਦੇ ਨੇ, ਤੁਸੀਂ ਨਹੀਂ ਕੈਨੇਡਾ ਜਾਂਦੇ, ਤੁਹਾਡੀਆਂ ਵੀ ਵੋਟਾਂ ਬਣਦੀਆਂ ਨੇ। ਭਾਈ, ਅਸੀਂ ਕੈਨੇਡਾ ਜਾਂਦੇ ਆ ਤੇ ਸਾਡੀਆਂ ਫੈਮਲੀਆਂ ਉੱਥੇ ਕਤਲ ਕਰਕੇ ਭੱਜਦੇ ਨਹੀਂ ਹਾਂ। ਦੂਜੀ ਗੱਲ, ਅਸੀਂ ਉਹਨਾਂ ਦੇ ਰੂਲ ਫੋਲੋ ਕਰਦੇ ਹਾਂ, ਇਹ ਸਾਰਾ ਕੁਝ ਅਸੀਂ ਕਰਦੇ ਹਾਂ। ਦੂਜੀ ਗੱਲ, ਅਸੀਂ ਯੂਪੀ 'ਚ ਵੀ ਬੈਠੇ ਹਾਂ, ਅਸੀਂ ਬਿਹਾਰ 'ਚ ਵੀ ਬੈਠੇ ਹਾਂ। ਕੋਈ ਇੱਕ ਬੰਦਾ, ਇੱਕ ਕੋਈ ਸਾਹਮਣੇ ਸਾਡੇ ਲਿਆ ਦਿਓ ਵੀ ਕੋਈ ਫੈਮਿਲੀ ਕਤਲ ਕਰਕੇ ਤੇ ਸਾਰਾ ਟੱਬਰ ਲੈ ਕੇ ਭੱਜ ਕੇ ਪੰਜਾਬ ਆ ਗਈ ਹੋਵੇ। ਏਦਾਂ ਕਦੀ ਨਹੀਂ ਹੋਇਆ। ਅਗਲੀ ਗੱਲ, ਕੋਈ ਕਾਰੋਬਾਰ ਨਹੀਂ, ਕੁਛ ਨਹੀਂ, ਇੱਕ ਥਾਂ ਤੇ ਇਹਨਾਂ ਨੂੰ ਇਕੱਠਿਆਂ ਕਰਕੇ ਉਹਨਾਂ ਦੀਆਂ ਵੋਟਾਂ ਬਣਾ ਕੇ, ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ, ਜੇ ਤੁਸੀਂ ਵੋਟਾਂ ਬਣਾਉਣੀਆਂ ਬੰਦ ਕਰ ਦਿਓ ਇਹਨਾਂ ਦੀਆਂ, ਤੇ ਪੰਜਾਬ 'ਚ ਕਤਲ ਨਹੀਂ ਹੁੰਦਾ। ਕਾਰਨ ਅੱਜ ਦੋ ਪਾਸੇ ਪੰਜਾਬ ਗੌਰਮੈਂਟ ਜਿਹੜੀ ਮੌਜੂਦਾ ਆ, ਉਹਦੇ ਦੋ ਐਮਐਲਏ ਆ। ਇੱਕ ਸਾਡੇ ਇਸ ਪਾਸੇ ਆ 100 ਗਜ ਤੇ, ਇੱਕ ਸਾਡੇ ਇਸ ਪਾਸੇ ਆ। ਇੱਕ ਬੰਦੇ ਨੂੰ ਮੇਰਾ ਉਲਾਮਾ ਸਭ ਤੋਂ ਵੱਧ ਜਿਹੜਾ ਉਹ ਹੈ ਬਲਕਾਰ ਸਿੱਧੂ ਨੂੰ। ਕਿਉਂ ਹੈ ਕਿ ਕਲਾਕਾਰ ਜਿਹੜੇ ਨੇ ਉਹ ਸਿੱਧਾ ਲੋਕਾਂ ਨਾਲ ਜੁੜੇ ਹੁੰਦੇ ਨੇ, ਕਿਉਂਕਿ ਉਹਨਾਂ ਲੋਕਾਂ ਚੋਂ ਹੀ ਉਹ ਚੀਜ਼ ਲੈ ਕੇ ਤੇ ਲੋਕਾਂ ਦੀ ਗੱਲ ਨੂੰ ਹੀ ਸਟੇਜ ਤੇ ਪੇਸ਼ ਕਰਨਾ ਹੁੰਦਾ ਹੈ।